ਪੁਰਾਣੇ ਘਰਾਂ ਦੀ ਕਹੇ ਪੁਰਾਣਾ ਦਰਵਾਜ਼ਾ। ਇਹ ਕਮਿਊਨਿਟੀ ਹਾਲ ਹੈ। ਕੋਈ ਫੰਕਸ਼ਨ ਪਿੰਡ ਦੇ ਲੋਕਾਂ ਨੇ ਕਰਨਾ ਹੁੰਦਾ ਤਾਂ ਇਹਦੇ ਵਿੱਚ ਕਰ ਸਕਦੇ ਜੀ। ਤੇ ਇਸ ਟਾਈਮ ਮੈਂ ਖੜਿਆ ਕਾਈਨੌਰ ਬੱਸ ਸਟੈਂਡ ਤੇ, ਤੇ ਆਪਾਂ ਹੁਣ ਚੱਲਾਂਗੇ ਪਿੰਡ ਦੇ ਅੰਦਰ। ਠੀਕ ਹੈ ਜੀ। ਰੋਪੜ ਮੋਰਿੰਡਾ ਮੇਨ ਰੋਡ ਤੋਂ ਜਦੋਂ ਪਿੰਡ 'ਚ ਦਾਖਲ ਹੁੰਦੇ ਨਾ, ਸਭ ਤੋਂ ਪਹਿਲਾਂ ਆਉਂਦਾ ਹੈ ਗੁਰਦੁਆਰਾ ਸਾਹਿਬ, ਗੁਰਦੁਆਰਾ ਜੰਡੀਸਰ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਨਾ ਇੱਕ ਰਾਤ ਬਤੀਤ ਕੀਤੀ ਸੀ। ਗੁਰਦੁਆਰੇ ਦੇ ਅੱਗੇ ਇੱਥੇ ਦਾ ਇਤਿਹਾਸ ਵੀ ਲਿਖਿਆ ਹੋਇਆ ਹੈ। ਤੇ 7 ਪੋਹ 1761 ਬਿਕਰਮੀ ਨੂੰ ਇਸ ਜਗ੍ਹਾ 'ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਤੇ ਇੱਥੇ ਸਾਲਾਨਾ 8 ਪੋਹ ਨੂੰ ਮੇਲਾ ਲੱਗਦਾ ਜੰਡੀਸਰ ਸਾਹਿਬ ਗੁਰਦੁਆਰਾ। ਠੀਕ ਹੈ ਜੀ। ਤੇ ਆਪਾਂ ਅੰਦਰ ਜਾਵਾਂਗੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ। ਠੀਕ ਹੈ ਜੀ। ਹਾਂ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਜੰਡੀਸਰ ਸਾਹਿਬ ਦੀ ਬਿਲਡਿੰਗ, ਇਹ ਫਰੰਟ ਸਾਈਡ ਹੈ ਜੀ। ਇੱਧਰ ਖੜੇ ਆ ਮੈਂ ਅੰਦਰ। ਤੇ ਪਿੰਡ ਕਾਈਨੌਰ, ਠੀਕ ਹੈ, ਇਹ ਨਿਸ਼ਾਨ ਸਾਹਿਬ। ਕਾਈਨੌਰ ਦੇ ਵਿੱਚ ਨਾ ਇੱਕ ਇਹ ਟੋਬਾ ਹੈ, ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ ਤੁਹਾਨੂੰ। ਇਹਦੇ ਘਾਟ ਬਣੇ ਹੋਏ ਨੇ, ਪੱਕੇ ਘਾਟ ਪੁਰਾਣੇ। ਠੀਕ ਹੈ, ਮੈਂ ਘਾਟਾਂ 'ਤੇ ਖੜਿਆ ਹਾਂ। ਇਹ ਦੇਖੋ ਜੀ ਪੌੜੀਆਂ। ਠੀਕ ਹੈ ਜੀ, ਇਹ ਵੀ ਇਤਿਹਾਸਕ ਜਗ੍ਹਾ ਹੈ। ਤੇ ਆਹ ਨਾਲ ਗੁਰਦੁਆਰਾ ਸਾਹਿਬ ਤੇ ਟੋਬਾ ਤੇ ਪੱਕਾ ਹੈ। ਮੇਨ ਟੋਬਾ ਪਿੰਡ ਦਾ ਕਾਈਨੌਰ ਦਾ ਇਹੀ ਹੈ। ਠੀਕ ਹੈ ਜੀ। ਤੇ ਇਹਦੇ ਨਾਲ ਉਹ ਸਟੇਜ ਬਣਾਈ ਵੀ ਹੈ। ਇੱਥੇ ਦਰਖਤ ਨੇ ਮੇਰੇ, ਮੈਂ ਜੜ 'ਤੇ ਖੜਿਆ, ਮੈਂ ਥੋੜ੍ਹਾ ਦੂਰ ਹੋ ਕੇ ਦਿਖਾ ਦਿੰਦਾ। ਠੀਕ ਹੈ, ਇਹ ਪੁਰਾਣਾ ਬੋਹੜ ਦਾ ਦਰਖਤ। ਠੀਕ ਹੈ, ਇਹਦੇ ਕੰਢੇ 'ਤੇ ਇਹ ਘਾਟ ਪੂਰਾ। ਤੁਸੀਂ ਇੱਕ ਗੇਟ ਦੇਖ ਰਹੇ ਹੋ, ਇਹ ਸ਼ਮਸ਼ਾਨ ਘਾਟ ਦਾ ਗੇਟ ਹੈ ਜੀ। ਹਾਂ, ਪਿੰਡ ਦਾ ਸ਼ਮਸ਼ਾਨ ਘਾਟ ਹੈ ਇਹ। ਬਹੁਤ ਸ਼ਾਨਦਾਰ ਬਣਾਇਆ ਹੋਇਆ ਸ਼ਮਸ਼ਾਨ ਘਾਟ। ਠੀਕ ਹੈ ਜੀ।
ਇਹ ਜੀ ਪਿੰਡ ਕਾਈਨੌਰ ਦਾ ਸ਼ਮਸ਼ਾਨ ਘਾਟ, ਬਹੁਤ ਸ਼ਾਨਦਾਰ ਬਣਾਇਆ ਹੋਇਆ ਹੈ ਜੀ। ਫੁੱਲ ਬੂਟੇ ਬਹੁਤ ਤਰ੍ਹਾਂ ਤਰ੍ਹਾਂ ਦੇ ਲਗਾਏ ਹੋਏ, ਪਾਣੀ ਦਾ ਪ੍ਰਬੰਧ ਸਾਰਾ ਕੁਛ ਹੈ ਜੀ ਇੱਥੇ। ਠੀਕ ਹੈ ਜੀ। ਕਹਿੰਦੇ ਇਨਸਾਨ ਦਾ ਅਸਲੀ ਘਰ ਤਾਂ ਇਹੀ ਹੈ, ਇਸ ਕਰਕੇ ਇਸ ਨੂੰ ਬਹੁਤ ਸੋਹਣਾ ਬਣਾਇਆ ਹੋਇਆ ਹੈ। ਪਿੰਡ ਕਾਈਨੌਰ, ਜ਼ਿਲ੍ਹਾ ਰੋਪੜ ਹੈ ਅੱਜ ਕੱਲ੍ਹ। ਇਹ ਪਿੰਡ ਕਾਈਨੌਰ ਦੇ ਲਹਿੰਦੇ ਪਾਸੇ ਦੀ ਫਿਰਨੀ ਹੈ। ਇੱਧਰ ਤੇ ਪਿੰਡ ਇੱਦਾਂ ਦਾ ਦਿਖਾਈ ਦੇ ਰਿਹਾ। ਠੀਕ ਹੈ ਜੀ। ਇਹ ਫਿਰਨੀ ਹੈ ਪਿੰਡ ਦੀ ਲਹਿੰਦੇ ਪਾਸੇ। ਠੀਕ ਹੈ ਜੀ। ਇੱਧਰ ਵੀ ਫਿਰਨੀ ਹੈ। ਠੀਕ ਹੈ ਜੀ। ਨਾਲ ਗੰਦਾ ਨਾਲਾ ਬਣਾਇਆ ਹੋਇਆ ਹੈ, ਪਿੰਡ ਦਾ ਪਾਣੀ ਗੰਦਾ ਨਿਕਲਦਾ ਇੱਧਰ ਨੂੰ। ਠੀਕ ਹੈ ਜੀ। ਮੈਂ ਖੜਿਆ ਪਿੰਡ ਦੇ ਲਹਿੰਦੇ ਪਾਸੇ। ਹਾਂ, ਕਾਈਨੌਰ ਦੇ ਨਾ ਲਹਿੰਦੇ ਪਾਸੇ ਇੱਕ ਇਹ ਟੋਭਾ ਦਿਖਾਈ ਦਿੰਦਾ। ਠੀਕ ਹੈ ਜੀ। ਇਹ ਕੱਚਾ ਇਹ, ਹਾਂ, ਇਹ ਪਿੰਡ ਦੇ ਲਹਿੰਦੇ ਪਾਸੇ। ਠੀਕ ਹੋ ਗਿਆ ਜੀ। ਇੱਥੋਂ ਪਿੰਡ ਇੱਦਾਂ ਦਾ ਦਿਖਾਈ ਦੇ ਰਿਹਾ। ਠੀਕ ਹੈ। ਇਹ ਗੁਹਾਰੇ ਲੱਗੇ ਹੋਏ ਨੇ ਪਿੰਡ ਦੇ ਪਾਥੀਆਂ ਦੇ। ਠੀਕ ਹੈ। ਇਹ ਵੀ ਕਿਤੇ ਕਿਤੇ ਦੇਖਣ ਨੂੰ ਮਿਲਦੇ, ਪਰ ਕਾਈਨੌਰ 'ਚ ਹੈਗੇ ਨੇ ਅੱਜ ਵੀ। ਇੱਧਰ ਵੀ ਇਹ ਦੋ। ਠੀਕ। ਇਹ ਹੈ ਪੁਰਾਣੇ ਘਰ ਕਾਈਨੌਰ ਦੇ। ਠੀਕ ਹੈ ਜੀ। ਇੱਕ ਇੱਕ ਖੂਹ ਹੈ ਇੱਥੇ, ਸੁੱਕਾ ਹੈ ਖੂਹ ਵਿੱਚ ਤੇ। ਠੀਕ ਹੈ ਜੀ। ਇਹ ਪੁਰਾਣੇ ਘਰ ਪਿੰਡ ਕਾਈਨੌਰ। ਇਹ ਖੂਹ ਤੁਸੀਂ ਦੇਖ ਰਹੇ ਹੋ ਪੁਰਾਣਾ, ਨਾਲ ਬੋਹੜ ਦਾ ਦਰਖਤ ਹੈ ਤੇ ਨਾਲ ਹੀ ਪਿੱਪਲ ਦਾ ਦਰਖਤ ਹੈ। ਤੇ ਆਹ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਹੋਰ ਹੈ, ਇਹ ਪਿੰਡ ਦੇ ਵਿੱਚ ਹੈ। ਠੀਕ ਹੈ ਜੀ। ਪੁਰਾਣੇ ਡਿਜ਼ਾਈਨਾਂ ਨਾਲ ਪੁਰਾਣੇ ਘਰ ਪਿੰਡ ਕਾਈਨੌਰ। ਠੀਕ ਹੋ ਗਿਆ ਜੀ। ਇਹ ਪੁਰਾਣੇ ਘਰ ਪਿੰਡ ਕਾਈਨੌਰ ਬਿਲਕੁਲ ਸੈਂਟਰ 'ਚ ਹੈ। ਠੀਕ ਹੈ ਜੀ। ਇੱਕ ਆਹ ਗਲੀ ਪੁਰਾਣੇ ਘਰਾਂ ਦੀ ਇੱਕ ਇਹ ਪੁਰਾਣਾ ਦਰਵਾਜ਼ਾ। ਇਹ ਕਮਿਊਨਿਟੀ ਹਾਲ ਹੈ। ਕੋਈ ਫੰਕਸ਼ਨ ਪਿੰਡ ਦੇ ਲੋਕਾਂ ਨੇ ਕਰਨਾ ਹੁੰਦਾ ਤਾਂ ਇਹਦੇ ਵਿੱਚ ਕਰ ਸਕਦੇ ਜੀ। ਠੀਕ ਹੈ ਜੀ। ਇੱਕ ਇਹ ਗਲੀ ਹੈ। ਠੀਕ ਹੈ।
ਇਹ ਸਕੂਲ ਦਾ ਮੇਨ ਗੇਟ ਹੈ ਜੀ, ਪਿੰਡ ਕਾਈਨੌਰ। ਠੀਕ ਹੈ ਜੀ, ਇੰਦਰਾ ਹਾਈ ਸਕੂਲ ਲਿਖਿਆ ਹੋਇਆ ਹੈ। ਠੀਕ ਹੈ ਜੀ। ਇੱਕ ਇਹ ਗੁਰਦੁਆਰਾ ਦੇਖਦੇ ਹੋ ਤੁਸੀਂ, ਇਹ ਬਿਲਡਿੰਗ ਤੁਸੀਂ ਦੇਖ ਰਹੇ ਹੈ, ਇਹ ਸਕੂਲ ਦੀ ਬਿਲਡਿੰਗ ਹੈ ਜੀ। ਇਹ ਵੀ ਪੁਰਾਣੀ ਹੈ, 47 ਦੇ ਪਹਿਲਾਂ ਦੀ ਹੈ।